ਇੱਕ ਨੌਜਵਾਨ ਦੀ ਕਹਾਣੀ ਦਿਖਾਉਣ ਜਾ ਰਹੇ ਹਾਂ, ਜਿਹੜਾ ਕਿ ਨੌਜਵਾਨ ਅੰਮ੍ਰਿਤਸਰ ਦਾ ਰਹਿਣ ਵਾਲਾ, ਜਿਸ ਦਾ ਨਾਮ ਸੁਖਬੀਰ ਹੈ ਅਤੇ 6 ਫੁੱਟ ਜਵਾਨ ਹੈ, ਪਰ ਇੱਕ ਹਾਦਸੇ ਕਰਕੇ ਇਸ ਨੌਜਵਾਨ ਨੂੰ ਜ਼ਿੰਦਗੀ ਤੇ ਮੌਤ ਦੇ ਨਾਲ ਲੜਨਾ ਪੈਂਦਾ। ਪਿਛਲੇ ਲੰਬੇ ਸਮੇਂ ਤੋਂ 9 ਸਾਲ ਉਸ ਨੂੰ ਜਿਹੜਾ ਬਿਮਾਰ, ਜਿਹੜਾ ਕਿ ਮੰਜੇ ਤੇ ਲੜਨਾ ਪੈਂਦਾ ਇਸ ਜ਼ਿੰਦਗੀ ਦੇ ਮੌਤ ਦੇ ਨਾਲ, ਪਰ ਮੌਤ ਨੂੰ ਹਰਾ ਕੇ ਜ਼ਿੰਦਗੀ ਨਵੀਂ ਜਿਹੜੀ ਸ਼ੁਰੂ ਕੀਤੀ। ਕਿਸ ਤਰ੍ਹਾਂ ਦੇ ਹਾਲਾਤ ਬਣ ਗਏ ਨੇ, ਕੀ ਹਲਵਾਇਆ ਸੀ ਤੁਹਾਨੂੰ, ਤੁਹਾਡੇ ਦਰਸ਼ਕਾਂ ਜ਼ਰੂਰ ਸਾਂਝਾ ਕਰਦੇ ਹੋ, ਕੀ ਕਹਿਣਾ ਚਾਹੋਗੇ?
ਜੀ, ਮੈਂ ਇੱਥੇ ਇੱਦਾਂ ਹੀ ਵੀ ਦੁਬਈ ਤੋਂ ਛੁੱਟੀ ਆਇਆ ਸੀ ਅਤੇ ਇੱਦਾਂ ਯਾਰਾਂ ਦੋਸਤਾਂ ਨਾਲ ਰਲ ਕੇ ਸਵਿਮਿੰਗ ਪੂਲ 'ਚ ਨਹਾਉਣ ਚਲ ਗਿਆ ਸੀ। ਉੱਥੇ ਜਾ ਕੇ ਜਦੋਂ ਮੈਂ ਸਿਰ ਪਰਨੇ ਛਾਲ ਮਾਰੀ ਤਾਂ ਪਾਣੀ ਘੱਟ ਕਰਕੇ ਨਾ ਮੇਰਾ ਸਿਰ ਵੱਜ ਗਿਆ ਥੱਲੇ, ਜਿਹਦੇ ਕਰਕੇ ਮੇਰੀ ਨੈਕ ਫਰੈਕਚਰ ਹੋ ਗਈ। ਉਹਦੇ ਨਾਲ ਪੂਰਾ ਸਰੀਰ ਬੋਡੀ ਪੈਰਾਲਾਈਜ਼ ਹੋ ਗਿਆ ਸੀ। ਉਹ ਤੋਂ ਬਾਅਦ 9 ਸਾਲ ਬੈੱਡ 'ਤੇ ਕੱਢੇ ਆ।
ਤੇ ਮੈਨੂੰ ਇਹ ਦੱਸੋ ਵੀ ਜਦੋਂ ਤੁਹਾਨੂੰ ਹੋਸ਼ ਆਇਆ ਸੀ, ਡਾਕਟਰਾਂ ਵੱਲੋਂ ਕੀ ਕਿਹਾ ਗਿਆ ਜਾਂ ਤੁਹਾਡੇ ਸਰੀਰ 'ਚ ਕੀ ਮੂਵਮੈਂਟ ਨਹੀਂ ਹੋਈ, ਤੁਹਾਨੂੰ ਆਪਣੇ ਆਪ ਨੂੰ ਲੱਗਾ ਕਿ ਮੇਰਾ ਕਿਹੜਾ ਸਰੀਰ ਦਾ ਹਿੱਸਾ ਕੰਮ ਨਹੀਂ ਕਰ ਰਿਹਾ? ਫਿਰ ਉਸ ਤੋਂ ਬਾਅਦ ਤੁਸੀਂ ਡਾਕਟਰਾਂ ਨੂੰ ਪੁੱਛਿਆ ਵੀ ਮੈਨੂੰ ਹੋਇਆ ਕੀ ਹੈ, ਮੈਨੂੰ ਕਿਉਂ ਨਹੀਂ ਕੰਮ ਕਰ ਰਿਹਾ ਸਰੀਰ ਮੇਰਾ?
ਜਦੋਂ ਹੋਸਪਿਟਲ ਲੈ ਗਏ ਸੀ ਮੈਨੂੰ, ਮੈਂ ਤੁਹਾਨੂੰ ਪਤਾ ਹੀ ਨਹੀਂ ਕਿੱਥੇ ਪਿਆ ਕਿੱਥੇ ਨਹੀਂ, ਕਿਉਂਕਿ ਬੋਡੀ ਤਾਂ ਪੂਰੀ ਸੁੰਨ ਪਈ ਸੀ। ਮੈਨੂੰ ਤਾਂ ਇਹ ਨਹੀਂ ਪਤਾ ਮੈਂ ਮੰਜੇ 'ਤੇ ਪਿਆ ਵੀ ਕਿ ਨਹੀਂ ਪਿਆ। ਉਹ ਤਾਂ ਬਾਅਦ 'ਚ ਜਦੋਂ ਪਤਾ ਲੱਗਾ ਵੀ ਹਾਂ ਇੱਦਾਂ ਮਣਕਣੇ ਹੁੰਦੇ ਆ ਵੀ ਹਿਲ ਜਾਣ ਤਾਂ ਸਰੀਰ ਰੁਕ ਜਾਂਦਾ ਸਾਰਾ। ਫਿਰ ਥੋੜ੍ਹਾ ਸ਼ੌਕ ਜਿਹਾ ਲੱਗਾ ਵੀ ਹੁਣ ਚੱਲ ਪਾਊਂਗਾ ਕਿ ਨਹੀਂ ਚੱਲ ਪਾਊਂਗਾ। ਉਸ ਟਾਈਮ ਤਾਂ ਮਜ਼ਾਕ 'ਚ ਵੀ ਸੀਗਾ ਵੀ ਚਲੋ ਹਫ਼ਤਾ 2 ਹਫ਼ਤੇ ਲੱਗ ਜਾਣਗੇ, ਠੀਕ ਹੋ ਜਾਊਗਾ, ਪਰ ਜਦੋਂ ਲੰਘਦਾ ਲੰਘਦਾ ਟਾਈਮ 9 ਸਾਲ ਲੰਘ ਗਏ ਹੁਣ ਤਾਂ।
ਮੈਨੂੰ ਦੱਸੋ ਸੁਖਬੀਰ ਜੀ, ਜ਼ਿਹਨ ਕਿਸ ਤਰ੍ਹਾਂ ਆਇਆ ਵੀ ਜੋਮੈਟੋ ਦਾ ਕੰਮ ਕੀਤਾ ਜਾਵੇ, ਇਹੋ ਕੰਮ ਹੋਰ ਵੀ ਕੰਮ ਬੜੇ ਸੀ, ਇਹ ਜ਼ਿਹਨ ਕਿਸ ਤਰ੍ਹਾਂ ਤੁਹਾਡਾ ਆਇਆ, ਕਿੱਥੋਂ ਤੱਕ ਲੱਗਾ ਪਤਾ ਜੀ?
ਮੇਰਾ ਐਕਚੁਅਲੀ ਸਰੀਰ ਦਾ ਕੋਈ ਜ਼ਿਆਦਾ ਹਿੱਸਾ ਕੰਮ ਨਹੀਂ ਕਰਦਾ, ਬਟ ਇੱਦਾਂ Facebook 'ਤੇ ਵੀਡੀਓ ਦੇਖੀ ਸੀ, ਇਕਬਾਲ ਭਾਜੀ ਨਾਮ ਦੇ ਹੈਗੇ ਆ ਸੁਲਤਾਨ ਰੋਡ 'ਤੇ। ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਮੈਨੂੰ ਆਹ ਵੀਲਚੇਅਰ ਮਿਲੀ ਆ ਅਤੇ ਉਹਨਾਂ ਨੇ ਦੱਸਿਆ ਵੀ ਇੱਦਾਂ ਜਲੰਧਰ ਦੀ ਸਪਾਈਨਲ ਕੋਰਡ ਐਸੋਸੀਏਸ਼ਨ ਹੈਗੀ ਆ, ਜਿਨ੍ਹਾਂ ਥਰੂ ਜੋਮੈਟੋ 'ਚ ਕੰਮ 'ਤੇ ਵੀਲਚੇਅਰ ਮਿਲ ਜੂਗੀ ਤੈਨੂੰ। ਫਿਰ ਉਹਨਾਂ ਥਰੂ ਮੈਨੂੰ ਆਹ ਮਿਲੀ ਹੈ ਅਤੇ ਹੁਣ ਆਹ ਕੰਮ ਕਰ ਰਿਹਾ ਮੈਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ। ਅੱਜ ਤੁਹਾਨੂੰ ਇੱਕ ਨੌਜਵਾਨ ਦੀ ਕਹਾਣੀ ਦਿਖਾਉਣ ਜਾ ਰਹੇ ਹਾਂ, ਜਿਹੜਾ ਕਿ ਨੌਜਵਾਨ ਅੰਮ੍ਰਿਤਸਰ ਦਾ ਰਹਿਣ ਵਾਲਾ, ਜਿਸ ਦਾ ਨਾਮ ਸੁਖਬੀਰ ਹੈ ਅਤੇ 6 ਫੁੱਟ ਜਵਾਨ ਹੈ, ਪਰ ਇੱਕ ਹਾਦਸੇ ਕਰਕੇ ਇਸ ਨੌਜਵਾਨ ਨੂੰ ਜ਼ਿੰਦਗੀ ਤੇ ਮੌਤ ਦੇ ਨਾਲ ਲੜਨਾ ਪੈਂਦਾ। ਪਿਛਲੇ ਲੰਬੇ ਸਮੇਂ ਤੋਂ 9 ਸਾਲ ਉਸ ਨੂੰ ਜਿਹੜਾ ਬਿਮਾਰ, ਜਿਹੜਾ ਕਿ ਮੰਜੇ ਤੇ ਲੜਨਾ ਪੈਂਦਾ ਇਸ ਜ਼ਿੰਦਗੀ ਦੇ ਮੌਤ ਦੇ ਨਾਲ, ਪਰ ਮੌਤ ਨੂੰ ਹਰਾ ਕੇ ਜ਼ਿੰਦਗੀ ਨਵੀਂ ਜਿਹੜੀ ਸ਼ੁਰੂ ਕੀਤੀ ਇਸ ਨੌਜਵਾਨ ਨੇ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾਵਾਂਗੇ ਇਸ ਨੌਜਵਾਨ ਦੀਆਂ। ਇਹ ਜਿਹੜਾ ਤੁਸੀਂ ਨੌਜਵਾਨ ਦੇਖ ਰਹੇ ਹੋ, ਇੱਕ ਵੀਲ ਚੇਅਰ ਤੇ ਕਹਿ ਲਓ ਜਾਂ ਇੱਕ ਗੱਡੀ ਜਿਹੜੀ ਇਹਨਾਂ ਨੇ ਤਿਆਰ ਕੀਤੀ ਹੋਈ ਆ, ਉਸ ਤੇ ਇਹ ਨੌਜਵਾਨ ਸੁਖਬੀਰ ਨਾਂ ਇਸ ਦਾ ਨੌਜਵਾਨ ਦਾ, 30 ਸਾਲ ਇਸ ਦੀ ਉਮਰ ਆ ਅਤੇ ਦੁਬਈ ਦੇ ਵਿੱਚ ਏਸੀ ਮਕੈਨਿਕ ਦਾ ਕੰਮ ਕਰਦਾ ਸੀ। ਪਰ ਜਦੋਂ ਆਪਣੇ Punjab ਵਿੱਚ ਆਉਂਦਾ, ਇੱਕ ਹਾਦਸਾ ਹੋ ਜਾਂਦਾ ਨੌਜਵਾਨ ਨਾਲ, ਐਕਸੀਡੈਂਟ ਹੋ ਜਾਂਦਾ, ਜਿਸ ਨਾਲ ਜਿਹੜਾ ਕਿ ਉਸਦਾ ਸਰੀਰ ਪੈਰਾਲਾਈਜ਼ ਹੋ ਜਾਂਦਾ ਸਰੀਰ ਦੀ ਹੱਡੀ ਨੂੰ ਸੱਟ ਲੱਗਣ ਕਰਕੇ। ਬੜਾ ਲੰਮਾ ਸਮਾਂ ਇਸ ਨੌਜਵਾਨ ਨੇ ਮੰਜੇ ਤੇ ਬਿਤਾਇਆ ਜ਼ਿੰਦਗੀ ਦੇ ਮੌਤ ਦੇ ਨਾਲ, ਪਰ ਫਿਰ ਵੀ ਹਿੰਮਤ ਨਹੀਂ ਹਾਰੀ। ਇਹ ਨੌਜਵਾਨ ਹਿੰਮਤ ਦੇ ਨਾਲ ਅੱਜ ਜਿਹੜਾ ਕਿ ਜੋਮੈਟੋ ਦਾ ਕੰਮ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਨੌਜਵਾਨ ਦੀਆਂ ਤਸਵੀਰਾਂ ਅਤੇ ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ, ਸਾਰਾ ਤਕਲੀਫ ਪੁੱਛਾਂਗੇ ਵੀ ਕਿਸ ਤਰ੍ਹਾਂ ਜ਼ਿੰਦਗੀ ਦਾ ਜਿਹੜਾ ਮਾੜਾ ਸਮਾਂ ਆਇਆ।
ਹਾਂਜੀ ਵੀਰ ਜੀ, ਕੀ ਨਾਮ ਜੀ ਤੁਹਾਡਾ?
ਜੀ, ਮੇਰਾ ਨਾਮ ਸੁਖਬੀਰ ਸਿੰਘ ਹੈ।
ਸੁਖਬੀਰ ਜੀ, ਕਿਸ ਤਰ੍ਹਾਂ ਦੇ ਹਾਲਾਤ ਬਣ ਗਏ ਨੇ, ਕੀ ਹੋਇਆ ਸੀ ਤੁਹਾਨੂੰ, ਤੁਹਾਡੇ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕੀ ਕਹਿਣਾ ਚਾਹੋਗੇ?
ਐਕਚੁਅਲੀ ਮੈਂ ਇੱਥੇ ਇੱਦਾਂ ਹੀ ਵੀ ਦੁਬਈ ਤੋਂ ਛੁੱਟੀ ਆਇਆ ਸੀ ਅਤੇ ਇੱਦਾਂ ਯਾਰਾਂ ਦੋਸਤਾਂ ਨਾਲ ਰਲ ਕੇ ਸਵੀਮਿੰਗ ਪੂਲ 'ਚ ਨਹਾਉਣ ਚਲ ਗਿਆ ਸੀ। ਉੱਥੇ ਜਾ ਕੇ ਜਦੋਂ ਮੈਂ ਸਿਰ ਪਰਨੇ ਛਾਲ ਮਾਰੀ ਤਾਂ ਪਾਣੀ ਘੱਟ ਕਰਕੇ ਨਾ ਮੇਰਾ ਸਿਰ ਵੱਜ ਗਿਆ ਥੱਲੇ, ਜਿਹਦੇ ਕਰਕੇ ਮੇਰੀ ਨੈਕ ਫਰੈਕਚਰ ਹੋ ਗਈ। ਉਹਦੇ ਨਾਲ ਪੂਰਾ ਸਰੀਰ ਬੋਡੀ ਪੈਰਾਲਾਈਜ਼ ਹੋ ਗਿਆ ਸੀ। ਉਹ ਤੋਂ ਬਾਅਦ 9 ਸਾਲ ਬੈੱਡ 'ਤੇ ਕੱਢੇ ਆ।
ਤੇ ਮੈਨੂੰ ਇਸ ਤੋਂ ਵੀ ਜਦੋਂ ਤੁਹਾਨੂੰ ਹੋਸ਼ ਆਇਆ ਸੀ, ਡਾਕਟਰਾਂ ਵੱਲੋਂ ਕੀ ਕਿਹਾ ਗਿਆ ਜਾਂ ਤੁਹਾਡੇ ਸਰੀਰ 'ਚ ਕੀ ਮੂਵਮੈਂਟ ਨਹੀਂ ਹੋਈ, ਤੁਹਾਨੂੰ ਆਪਣੇ ਆਪ ਨੂੰ ਲੱਗਾ ਕਿ ਮੇਰਾ ਕਿਹੜਾ ਸਰੀਰ ਦਾ ਹਿੱਸਾ ਕੰਮ ਨਹੀਂ ਕਰ ਰਿਹਾ? ਫਿਰ ਉਸ ਤੋਂ ਬਾਅਦ ਤੁਸੀਂ ਡਾਕਟਰਾਂ ਨੂੰ ਪੁੱਛਿਆ ਵੀ ਮੈਨੂੰ ਹੋਇਆ ਕੀ ਹੈ, ਮੈਨੂੰ ਕਿਉਂ ਨਹੀਂ ਕੰਮ ਕਰ ਰਿਹਾ ਸਰੀਰ ਮੇਰਾ?
ਜਦੋਂ ਹੋਸਪਿਟਲ ਲੈ ਗਏ ਸੀ ਮੈਨੂੰ, ਮੈਂ ਤਾਂ ਪਤਾ ਹੀ ਨਹੀਂ ਕਿੱਥੇ ਪਿਆ ਕਿੱਥੇ ਨਹੀਂ, ਕਿਉਂਕਿ ਬੋਡੀ ਤਾਂ ਪੂਰੀ ਸੁੰਨ ਪਈ ਸੀ। ਮੈਨੂੰ ਤਾਂ ਇਹ ਨਹੀਂ ਪਤਾ ਮੈਂ ਮੰਜੇ 'ਤੇ ਪਿਆ ਵੀ ਕਿ ਨਹੀਂ ਪਿਆ। ਉਹ ਤਾਂ ਬਾਅਦ 'ਚ ਜਦੋਂ ਪਤਾ ਲੱਗਾ ਵੀ ਹਾਂ ਇੱਦਾਂ ਮਣਕਣੇ ਹੁੰਦੇ ਆ ਵੀ ਹਿਲ ਜਾਣ ਤਾਂ ਸਰੀਰ ਰੁਕ ਜਾਂਦਾ ਸਾਰਾ। ਫਿਰ ਥੋੜ੍ਹਾ ਸ਼ੌਕ ਜਿਹਾ ਲੱਗਾ ਵੀ ਹੁਣ ਚੱਲ ਪਾਊਂਗਾ ਕਿ ਨਹੀਂ ਚੱਲ ਪਾਊਂਗਾ। ਉਸ ਟਾਈਮ ਤਾਂ ਮਜ਼ਾਕ 'ਚ ਵੀ ਸੀਗਾ ਵੀ ਚਲੋ ਹਫ਼ਤਾ 2 ਹਫ਼ਤੇ ਲੱਗ ਜਾਣਗੇ, ਠੀਕ ਹੋ ਜਾਊਗਾ, ਪਰ ਜਦੋਂ ਲੰਘਦਾ ਲੰਘਦਾ ਟਾਈਮ 9 ਸਾਲ ਲੰਘ ਗਏ ਹੁਣ ਤਾਂ।
ਤੇ ਮੈਨੂੰ ਇਸ ਤੋਂ ਵੀ ਇਲਾਜ ਦੇ ਦੌਰਾਨ ਤੁਸੀਂ ਡਾਕਟਰਾਂ ਨੂੰ ਪੁੱਛਿਆ ਜਾਂ ਪਰਿਵਾਰ ਨੂੰ ਨਹੀਂ ਪੁੱਛਿਆ ਵੀ ਮੈਂ ਕਦੋਂ ਠੀਕ ਹੋਊਂਗਾ, ਕਦੋਂ ਉੱਠ ਕੇ ਆਪਣਾ ਕਾਰੋਬਾਰ ਕਰੂੰਗਾ? ਕਦੀ ਇਸ ਤਰ੍ਹਾਂ ਦੀ ਗੱਲ ਹੋਈ ਪਰਿਵਾਰ ਨਾਲ ਕਦੀ ਜਾ ਕੇ?
ਹਾਂ ਜ਼ਰੂਰ, ਹਰ ਇੱਕ ਨਾਲ ਕਰਦਾ ਰਿਹਾ ਵੀ ਕਿੰਨਾ ਟਾਈਮ ਲੱਗ ਸਕਦਾ, ਡਾਕਟਰ ਨਾਲ ਕੀਤਾ। ਉਹ ਪਤਾ ਨਹੀਂ ਹੌਸਲੇ ਵਾਸਤੇ ਕਹਿ ਦਿੰਦੇ ਵੀ ਚੱਲ ਛੇਤੀ ਹੋ ਜਾਊਗਾ, ਕਾਇਮ ਸਾਲ ਬਾਅਦ ਹੋ ਜਾਊਗਾ, 6 ਮਹੀਨੇ ਬਾਅਦ। ਬਟ ਨਹੀਂ, ਜਦੋਂ ਗੱਲਬਾਤ ਹੋਈ ਨਾ ਮੁੰਡੇ ਹੋਰ ਵੀ ਜਿੰਨਾ ਸੱਟ ਵਗੈਰਾ ਲੱਗੀ ਹੈ, ਫਿਰ ਉਹਨਾਂ ਨੇ ਦੱਸਿਆ ਵੀ ਇਹ ਸਰੀਰ ਦੀ ਇਹੋ ਜਿਹੀ ਬਿਮਾਰੀ ਆ, ਸੱਟ ਲੱਗਦੀ ਨਾ ਸਰੀਰ ਰੁਕ ਜਾਂਦਾ, ਕਈ ਚੱਲ ਪੈਂਦੇ, ਕਈਆਂ ਸਾਰੀ ਉਮਰ ਨਿਕਲ ਜਾਂਦੀ ਇੱਦਾਂ ਹੀ। ਫਿਰ ਉਹ ਥੋੜ੍ਹਾ ਝਟਕਾ ਜਿਹਾ ਲੱਗਾ ਸਰੀਰ ਨੂੰ।
ਤੇ ਮੈਨੂੰ ਇਸ ਤੋਂ ਵੀ ਜਦੋਂ Punjab ਆਉਂਦੇ ਹੋ, ਕਿਹੜੀ ਜਗ੍ਹਾ ਤੁਸੀਂ ਕੰਮ ਕਰਦੇ ਹੋ, ਕੀ ਕੰਮ ਕਰਦੇ ਸੀ ਤੇ ਕਿੰਨਾ ਕੁ ਉੱਥੋਂ ਆਮਦਨ ਕਮਾ ਲੈਂਦੇ ਸੀ ਜਿਹਨਾਂ ਪਰਿਵਾਰ ਦਾ ਵਧੀਆ ਗੁਜ਼ਾਰਾ ਹੋ ਜਾਂਦਾ ਸੀ?
ਮੈਂ ਤਾਂ ਆਪਣਾ ਹੀ ਕੰਮ ਕਰਦਾ ਸੀ, ਏਸੀ, ਫਰਿੱਜ, ਵਾਸ਼ਿੰਗ ਮਸ਼ੀਨ ਦਾ ਕੰਮ ਕਰਦਾ, ਰਿਪੇਅਰਿੰਗ ਦਾ।
ਕਿੱਥੇ?
ਆਪਣਾ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਹੀ।
ਨਹੀਂ, ਬਾਹਰ ਕਿੱਥੇ ਕੰਮ?
ਬਾਹਰ ਮੈਂ ਅਬੂ ਧਾਬੀ ਵੀ ਕੰਮ ਕਰਦਾ ਸੀ।
ਕਿੰਨਾ ਚਿਰ ਕੰਮ ਕੀਤਾ?
ਉੱਥੇ ਮੈਂ ਗਿਆ ਸਾਲ ਲਾ ਕੇ ਆਇਆ ਸੀ ਅਤੇ ਸਾਲ ਬਾਅਦ ਛੁੱਟੀ ਮਿਲੀ, ਛੁੱਟੀ ਆਇਆ ਸੀ ਮੈਂ। ਉੱਥੇ ਮੇਰਾ ਮੇਨਟੇਨੈਂਸ ਦਾ ਕੰਮ ਸੀਗਾ, ਇੱਕ ਅਰਬਾਬ ਦੇ ਘਰੇ ਸੀਗਾ, ਉਹਦੇ ਆਪਣੇ 5-6 ਘਰ ਸੀਗੇ, ਬਸ ਉਹੀ ਏਸੀ ਦੇਖਣੀ ਸੀ। ਉੱਥੇ ਵਧੀਆ ਮੇਰਾ 25-30 ਹਜ਼ਾਰ ਬਣਦਾ ਸੀਗਾ।
ਕਦੀ ਸੋਚਿਆ ਸੀ ਇਸ ਤਰ੍ਹਾਂ ਦੇ ਹਾਲਾਤ ਹੋ ਜਾਣਗੇ ਜ਼ਿੰਦਗੀ 'ਚ, ਇੰਡੀਆ ਜਾਊਂਗਾ ਜਾਂ ਇਸ ਤਰ੍ਹਾਂ ਦੇ ਹਾਲਾਤ ਹੋ ਜਾਣਗੇ? ਕਦੀ ਮਨ 'ਚ ਕਦੀ ਇਹ ਦਿਮਾਗ 'ਚ ਆਇਆ ਸੀ ਗੱਲ ਕਰੀਏ?
ਨਹੀਂ ਨਹੀਂ, ਕੌਣ ਸੋਚ ਕੇ ਚੱਲਦਾ। ਮੈਂ ਤਾਂ ਆਪਣਾ ਖੁਸ਼ੀ ਖੁਸ਼ੀ ਆਇਆ ਵੀ ਚੱਲ 2-3 ਦਿਨ ਹੈਗੇ, 2-3 ਮਹੀਨੇ ਛੁੱਟੀ ਕੱਟਾਂਗੇ, ਫਿਰ ਅਰਮਾਨ ਨਾਲ ਫਿਰ ਆਪਣਾ ਕੰਮ ਕਰਾਂਗੇ।
ਛੁੱਟੀ ਕੱਟਾਂਗੇ।
ਪਰ ਕੀ ਪਤਾ ਜੋ ਕਰਮਾਂ 'ਚ ਲਿਖਿਆ ਹੈ। ਇੱਥੇ ਆ ਕੇ ਉਹ 2 ਕੁ ਮਹੀਨੇ ਕੱਟੇ ਸੀ, ਛੁੱਟੀ ਜਾਣ ਦਾ ਟਾਈਮ ਹੀ ਮੇਰੇ ਖਿਆਲ ਨਾਲ ਰਹਿ ਗਏ, 10-15 ਦਿਨ ਹੀ ਰਹਿ ਗਏ ਵਾਪਸ ਜਾਣ ਨੂੰ, ਅਤੇ ਬਸ ਆਹ ਚੀਜ਼ ਹੋ ਗਈ ਮੇਰੇ ਨਾਲ, ਸੱਟ ਲੱਗ ਗਈ।
ਤੇ ਕਿੰਨਾ ਸਾਲ ਤੁਸੀਂ ਮੰਜੇ ਤੇ ਸੰਘਰਸ਼ ਕਰਦੇ ਰਹੇ, ਕਿੰਨਾ ਚਿਰ ਮੰਜੇ ਤੇ ਤੁਸੀਂ ਬੈੱਡ ਤੇ ਰਹੇ ਆਪਣੇ ਆਪ ਨੂੰ, ਕੀ ਹਾਲਾਤ ਬਣ ਗਏ ਸੀ ਸਰੀਰ ਤੇ? 6 ਫੁੱਟ ਜਵਾਨ ਸੀ ਜਿਹੜਾ ਸੁਖਬੀਰ, ਕੀ ਹਾਲਾਤ ਬਣ ਗਏ ਸੀ ਉਸਦੇ?
ਦੇਖੋ, 2014 'ਚ ਮੈਂ ਛੁੱਟੀ ਆਇਆ ਸੀਗਾ ਅਤੇ ਜੁਲਾਈ ਦਾ ਮਹੀਨਾ ਸੀ, ਜਾਣਾ ਸੀ ਵਾਪਸ। 2014 ਦੀ ਸੱਟ ਲੱਗੀ, ਉਸ ਤੋਂ ਬਾਅਦ ਬੈੱਡ 'ਤੇ ਕੱਢੇ। ਹੁਣ ਆ 2 ਕੁ ਮਹੀਨੇ ਹੋਏ ਬਾਹਰ ਨਿਕਲੇ ਨੂੰ, ਮੈਨੂੰ ਸ਼ਹਿਰ ਜਾਣਾ ਸਟਾਰਟ ਕੀਤਾ ਕੰਮ ਦਾ, ਨਹੀਂ ਤਾਂ 9 ਸਾਲ ਤਾਂ ਬੈੱਡ 'ਤੇ ਹੀ ਕੱਢੇ। ਉੱਤੇ ਜੋ ਵੀ ਬੈੱਡ ਸੋਲ ਵਗੈਰਾ ਬਸ ਬਹੁਤ ਖਰਾਬ ਕੀਤਾ ਸਰੀਰ ਨੂੰ।
ਤੇ ਮੈਨੂੰ ਦੱਸੋ ਸੁਖਬੀਰ ਜੀ, ਜ਼ਿਹਨ ਕਿਸ ਤਰ੍ਹਾਂ ਆਇਆ ਵੀ ਜੋਮੈਟੋ ਦਾ ਕੰਮ ਕੀਤਾ ਜਾਵੇ? ਇਹੋ ਕੰਮ, ਹੋਰ ਵੀ ਕੰਮ ਬੜੇ ਸੀ, ਇਹ ਜ਼ਿਹਨ ਕਿਸ ਤਰ੍ਹਾਂ ਤੁਹਾਡਾ ਆਇਆ, ਕਿੱਥੋਂ ਤੱਕ ਲੱਗਾ ਪਤਾ ਹੈ?
ਮੇਰਾ ਐਕਚੁਅਲੀ ਸਰੀਰ ਦਾ ਕੋਈ ਜ਼ਿਆਦਾ ਹਿੱਸਾ ਕੰਮ ਨਹੀਂ ਕਰਦਾ, ਬਟ ਇੱਦਾਂ Facebook 'ਤੇ ਵੀਡੀਓ ਦੇਖੀ ਸੀ, ਇਕਬਾਲ ਭਾਜੀ ਨਾਮ ਦੇ ਹੈਗੇ ਆ ਸੁਲਤਾਨ ਰੋਡ 'ਤੇ। ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਮੈਨੂੰ ਆਹ ਵੀਲਚੇਅਰ ਮਿਲੀ ਆ ਅਤੇ ਉਹਨਾਂ ਦੱਸਿਆ ਵੀ ਇੱਦਾਂ ਜਲੰਧਰ ਦੀ ਸਪਾਈਨਲ ਕੋਰਡ ਐਸੋਸੀਏਸ਼ਨ ਹੈਗੀ ਆ, ਜਿਨ੍ਹਾਂ ਥਰੂ ਜੋਮੈਟੋ 'ਚ ਕੰਮ 'ਤੇ ਵੀਲਚੇਅਰ ਮਿਲ ਜੂਗੀ ਤੈਨੂੰ। ਫਿਰ ਉਹਨਾਂ ਥਰੂ ਮੈਨੂੰ ਆਹ ਮਿਲੀ ਹੈ ਅਤੇ ਹੁਣ ਆਹ ਕੰਮ ਕਰ ਰਿਹਾ ਮੈਂ।
ਤੇ ਮੈਨੂੰ ਦੱਸੋ ਵੀ ਸ਼ਹਿਰ 'ਚ ਕਿੰਨਾ ਸਮਾਂ ਕੱਢਦੇ ਹੋ ਤੇ ਕਿੰਨੇ ਕੁ ਰੋਜ਼ ਦਾ ਜਿੰਨੇ ਆਰਡਰ ਤੁਹਾਨੂੰ ਮਿਲ ਜਾਂਦੇ ਨੇ? ਆਰਡਰ ਲੈਣ ਲੱਗਾ ਕਦੀ ਮੁਸ਼ਕਲ ਨਹੀਂ ਆਉਂਦੀ ਕਿ ਉਸ ਦੇਖਦੇ ਵੀ ਲੋਕਾਂ ਦੇ ਘਰਾਂ ਤੱਕ ਕਿਸ ਤਰ੍ਹਾਂ ਜਾਂ ਹੋਟਲ 'ਚ ਵੀ ਆਰਡਰ ਚੁੱਕਣੇ ਪੈਂਦੇ ਆ, ਕਿਸ ਤਰ੍ਹਾਂ ਸਾਰਾ ਮੇਨਟੇਨ ਕਰਦੇ ਹੋ?
ਨਹੀਂ, ਦਿੱਕਤ ਤਾਂ ਕੋਈ ਨਹੀਂ ਆਉਂਦੀ ਮੈਨੂੰ ਔਡਰ ਚੱਕਣ 'ਚ ਤਾਂ ਰਿਸੀਵ ਉਹ ਦੇਣ 'ਚ। ਜਦੋਂ ਹੋਟਲ 'ਤੇ ਜਾਈਦਾ ਔਡਰ ਲੈਣ ਵਾਸਤੇ, ਉਹ ਉਹਨੂੰ ਦੱਸ ਦਈਦਾ ਕਿ ਇੱਦਾਂ ਮੈਂ ਇਲੈਕਟ੍ਰਿਕ ਵੀਲਚੇਅਰ 'ਤੇ ਹੈਗਾ ਅਤੇ ਅੰਦਰ ਆ ਨਹੀਂ ਸਕਦਾ। ਉਹ ਫਿਰ ਆਪਣਾ ਕੋਈ ਕਲਾਇੰਟ ਭੇਜ ਦਿੰਦੇ, ਔਡਰ ਦੇ ਜਾਂਦੇ ਆ। ਰਹੀ ਗੱਲ ਕਸਟਮਰ ਦੀ, ਉਹਨਾਂ ਨੂੰ ਵੈਸੇ ਦੱਸ ਦਈਦਾ ਵੀ ਨਹੀਂ, ਮੈਂ ਨਹੀਂ ਆ ਪਾਊਂਗਾ ਉੱਪਰ। ਉਹ ਸਗੋਂ ਖੁਸ਼ ਹੁੰਦੇ ਦੇਖ ਕੇ ਵੀ, ਉਹ ਸਗੋਂ ਐਪਰੀਸ਼ੀਏਟ ਕਰਦੇ ਵੀ ਬੰਦਾ ਵੀਲਚੇਅਰ 'ਤੇ ਔਡਰ ਦੇਣ ਆਇਆ। ਫਿਰ ਖੁਸ਼ੀ ਖੁਸ਼ੀ ਉਹ ਵੀ ਵਧੀਆ ਲੈ ਲੈਂਦੇ, ਔਡਰ ਰਿਸੀਵ ਕਰ ਲੈਂਦੇ, ਨਾਲੇ ਸ਼ਾਬਾਸ਼ੀ ਵੀ ਦਿੰਦੇ ਆ ਕਿ ਚਲੋ ਬੰਦਾ ਕੰਮ ਕਰ ਰਿਹਾ, ਘਰੋਂ ਨਿਕਲਿਆ ਤਾਂ ਹੋਇਆ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਨੌਜਵਾਨ ਜਿਹੜਾ ਕਿ ਜਿਸ ਤਰ੍ਹਾਂ ਸੁਖਬੀਰ ਆ, ਹਿੰਮਤ ਕਰਕੇ ਇਸ ਨੌਜਵਾਨ ਨੇ ਆਪਣਾ ਬੈੱਡ ਛੱਡਿਆ ਅਤੇ ਕਾਰੋਬਾਰ ਕਰਨ ਵਾਸਤੇ ਜੋਮੈਟੋ ਦਾ ਰਸਤਾ ਸੌਂਪਿਆ। ਤੁਸੀਂ ਦੇਖ ਸਕਦੇ ਹੋ ਵੀ ਅੱਜ ਅੰਮ੍ਰਿਤਸਰ ਦੀਆਂ ਗਲੀਆਂ ਵਿੱਚ ਇਹ ਨੌਜਵਾਨ ਜਿਹੜਾ ਕਿ ਜੋਮੈਟੋ ਦਾ ਕੰਮ ਕਰ ਰਿਹਾ ਤੇ ਡਿਲੀਵਰੀ ਜਿਹੜਾ ਕਿ ਲੋਕਾਂ ਦੇ ਘਰਾਂ ਵਿੱਚ ਪਹੁੰਚਾਉਂਦਾ ਤੇ ਲੋਕਾਂ ਵੱਲੋਂ ਵੀ ਬੜਾ ਪਿਆਰ ਤੇ ਮਾਣ ਸਨਮਾਨ ਦਿੱਤਾ ਜਾਂਦਾ, ਕਿਉਂਕਿ ਜਿੱਥੇ ਸਰੀਰ ਨਾ ਠੀਕ ਹੋਣ ਕਰਕੇ ਫਿਰ ਵੀ ਕੰਮ ਕਰ ਰਿਹਾ ਵਾ। ਅਸੀਂ ਦੇਖਦੇ ਹਾਂ ਵੀ ਜਿੱਥੇ ਚੰਗੇ ਭਲੇ ਲੋਕ ਹੁੰਦੇ ਨੇ ਨੌਜਵਾਨ, ਉਹ ਕਾਰੋਬਾਰ ਨਹੀਂ ਕਰਦੇ, ਆਪਣੇ ਆਪ ਨੂੰ ਵਿਹਲਿਆ ਮਹਿਸੂਸ ਕਰਦੇ ਨੇ, ਪਰ ਇਹ ਨੌਜਵਾਨ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਲਈ, ਰੋਜੀ ਰੋਟੀ ਲਈ ਇਹ ਨੌਜਵਾਨ ਮਿਹਨਤ ਕਰ ਰਿਹਾ ਵਾ। ਤੇ ਮੈਨੂੰ ਇਸ ਤੋਂ ਵੀ ਅਸੀਂ ਦੇਖਦੇ ਵੀ ਜਿਹੜੇ ਲੋਕ ਇਸ ਤਰ੍ਹਾਂ ਨਹੀਂ ਕੰਮ ਕਰਦੇ, ਅਸੀਂ ਦੇਖਦੇ ਹਾਂ ਵੀ ਕਈ ਧਾਰਮਿਕ ਜਗ੍ਹਾ 'ਤੇ ਮੰਗਣਾ ਮਹਿਸੂਸ ਕਰਦੇ ਨੇ ਜਾਂ ਉੱਥੇ ਜਾ ਕੇ ਭੀਖ ਮੰਗਣਾ ਸ਼ੁਰੂ ਕਰ ਦਿੰਦੇ ਨੇ। ਅਜਿਹੇ ਲੋਕਾਂ ਨੂੰ ਸੁਖਬੀਰ ਕੀ ਕਹਿਣਾ ਚਾਹੋਗੇ?
ਨਹੀਂ, ਬਦਨਾਮ ਕਰਨਾ ਬੰਦ ਕਰ ਦਿਓ ਬਸ, ਇਹ ਕੰਮ ਨਾਲ ਕੁਛ ਨਹੀਂ ਹੋਣਾ। ਦੋ ਚਾਰ ਇੱਦਾਂ ਕਰਨਾ, ਜਿੱਦਾਂ ਮੈਂ ਪਹਿਲੇ ਦਿਨ ਕੰਮ ਕਰਨ ਗਿਆ ਨਾ, ਜਦੋਂ ਮੈਂ ਔਡਰ ਲੈਣ ਲਈ ਖਲੋਤਾ, ਉਹਨੇ ਕਿਤੇ ਸਮਝ ਲੈਣਾ ਕਿ ਮੰਗਣ ਵਾਲਾ ਆ ਗਿਆ। ਉਹਨੇ ਕਿਹਾ ਕਾਕਾ ਅੱਗੇ ਜਾ। ਪਰ ਮੈਨੂੰ ਬਹੁਤ ਫੀਲ ਹੋਇਆ ਵੀ ਯਾਰ ਮੈਂ ਕੰਮ ਕਰਨ ਆਇਆ, ਘਰੋਂ ਨਿਕਲ ਆਇਆ, ਵਰਦੀ ਪਾਈ ਹੋਈ ਆ, ਵਧੀਆ ਸਕੂਟਰੀ 'ਤੇ ਆਇਆ। ਪਰ ਉਹੀ ਗੱਲ ਹੋਈ ਨਾ, ਜੇ ਹੈਂਡੀਕੈਪ ਨੂੰ ਫਿਰ ਉਸੇ ਨਜ਼ਰੀਏ ਨਾਲ ਦੇਖਦੇ ਆ ਨਾ ਵੀ ਮੰਗਣ ਵਾਲਾ ਹੀ ਹੈ। ਪਰ ਨਹੀਂ, ਆਹ ਚੀਜ਼ ਕਰਨ ਬੰਦ ਕਰਨੀ ਚਾਹੀਦੀ ਆ। ਇਹੀ ਕਹਿਣਾ ਚਾਹੀਦਾ, ਇਹ ਚੀਜ਼ਾਂ ਕਰਨੀਆਂ ਬੰਦ ਕਰ ਦਿਓ। ਜੇ ਮਿਹਨਤ ਹੁੰਦੀ, ਜ਼ਿਆਦਾ ਨਹੀਂ ਥੋੜ੍ਹੀ ਕਰ ਲਓ, ਆਪਣੇ ਹੱਕ ਦੀ ਖਾ ਲਓ, ਕਮਾਈ ਦੀ ਖਾ ਲਓ ਨਾ, ਖਾਣ 'ਚ ਸਕੂਨ ਮਿਲੂਗਾ ਤੁਹਾਨੂੰ। ਮੰਗ ਕੇ ਖਾਣ ਨਾਲ ਇੱਜ਼ਤ ਬਹੁਤ ਨਿਲਾਮ ਹੁੰਦੀ ਸਾਡੀ। ਬੜੇ ਲੋਕੀ ਦੇਖੇ ਵੀ ਇੱਦਾਂ ਹੁੰਦੇ ਵੀ। ਇੱਕ ਮੇਰਾ ਯਾਰ ਦੋਸਤ ਵੀ ਸੀਗਾ, ਉਹ ਵੀ ਇੱਦਾਂ ਗਿਆ ਸੀ, ਆਪਣੇ ਪੱਗ ਪੁੱਗ ਬੰਨੀ ਸੀ, ਉਹ ਮੈਡੀਕਲ ਸਟੋਰ 'ਤੇ ਗਿਆ ਸੀ ਦਵਾਈ ਲੈਣ।
ਉਹ ਇੱਦਾਂ ਮੈਡੀਕਲ ਸਟੋਰ ਵਾਲਾ ਉਹਨੂੰ ਭਜਾ ਤਾ, ਕਹਿੰਦਾ ਨਹੀਂ, ਉਹ ਕਹਿੰਦਾ ਕਾ ਭਾਜੀ ਮੈਂ ਦਵਾਈ ਲੈਣ ਆਇਆ, ਪੈਸੇ ਹੈਗੇ ਮੇਰੇ ਤੋਂ, ਮੰਗਣ ਨਹੀਂ ਆਇਆ, ਚੰਗੇ ਭਲੇ ਘਰ ਚੋਂ ਆਇਆ ਕਹਿੰਦਾ ਮੈਂ। ਫਿਰ ਉਹੀ ਗੱਲ ਆ ਵੀ ਜੋ ਸਾਡੀ ਬਣਾਤੀ ਇਮੇਜ ਬਣਾਤੀ ਲੋਕਾਂ ਨੇ ਮੰਗ ਮੰਗ ਕੇ, ਉਹ ਬੰਦ ਹੋਣੀ ਚਾਹੀਦੀ ਹੈ।
ਪਰ ਗੱਲ ਕਰੀਏ ਸੁਖਬੀਰ ਜੀ, ਤੁਹਾਨੂੰ ਵੇਖ ਕੇ ਲੋਕਾਂ ਨੂੰ ਹਿੰਮਤ ਵੀ ਮਿਲਦੀ ਹੈ, ਕਿਉਂਕਿ ਤੁਸੀਂ ਮਿਹਨਤ ਕਰਦੇ ਹੋ, ਨਾ ਕਿਸੇ ਕੋਲ ਭੀਖ ਮੰਗਦੇ ਹੋ, ਖੁਦ ਮਿਹਨਤ ਕਰਕੇ ਇੰਨਾ ਲੰਬਾ ਸਫ਼ਰ ਰੋਜ਼ ਦਾ ਤੈਅ ਕਰਕੇ 20 ਤੋਂ 25 ਕਿਲੋਮੀਟਰ ਰੋਜ਼ ਦਾ ਸਫ਼ਰ ਤੈਅ ਕਰਦੇ ਹੋ, ਫਿਰ ਆ ਕੇ ਆਪਣੀ ਮਿਹਨਤ ਕਰਨਾ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਹੋ। ਲੋਕਾਂ ਵਾਸਤੇ ਖਾਸ ਕਰਕੇ ਬਹੁਤ ਵਧੀਆ ਮਿਸਾਲ ਆ। ਜਿਹੜੇ ਨੌਜਵਾਨ ਇਸ ਤਰ੍ਹਾਂ ਅਸੀਂ ਦੇਖਦੇ ਵੀ ਚੰਗੇ ਭਲੇ ਹੱਟੇ ਕੱਟੇ ਹੋ ਕੇ ਕੰਮ ਨਹੀਂ ਕਰਦੇ, ਜਾਂ ਜਿਹੜੇ ਲੋਕ ਹੈਂਡੀਕੈਪ ਨੇ ਕਿਤੇ ਆਪਣੇ ਆਪ ਨੂੰ ਮਹਿਸੂਸ ਕਰਦੇ ਨੇ ਵੀ ਸ਼ਾਇਦ ਰੱਬ ਬੜਾ ਤਾਹਨੇ ਮਿਹਣੇ ਮਾਰਦੇ ਨੇ ਜਾਂ ਕਹਿੰਦੇ ਨੇ ਵੀ ਮੈਂ ਜ਼ਿੰਦਗੀ 'ਚ ਨਹੀਂ ਕੰਮ ਕਰ ਸਕਦਾ, ਉਹਨਾਂ ਵਾਸਤੇ ਤੁਸੀਂ ਬੜੀ ਵਧੀਆ ਮਿਸਾਲ ਜੀ। ਤੇ ਮੈਨੂੰ ਇਹ ਦੱਸੋ ਵੀ ਕਿੰਨਾ ਕੁ ਰੋਜ਼ ਦੀ ਆਰਡਰ ਮਿਲ ਜਾਂਦੇ ਨੇ ਜਿਹਦਾ ਤੁਹਾਡਾ ਰੋਜ਼ ਦਾ ਗੁਜ਼ਾਰਾ ਹੋ ਜਾਂਦਾ?
ਅਜੇ ਮੈਂ ਨਾ ਸਟਾਰਟਿੰਗ ਤੁਹਾਨੂੰ ਦੱਸਿਆ 2 ਕੁ ਮਹੀਨੇ ਸਟਾਰਟ ਕੀਤੇ ਨੂੰ, ਤੇ ਪਰ ਕੰਪਨੀ ਦਾ ਕੋਈ ਰੂਲ ਹੈ ਕਿ ਜੋ ਬੰਦਾ ਮੈਡਲ ਵਾਈਜ਼ ਕੰਮ ਮਿਲਦਾ। ਮੇਰੇ ਇੱਕ ਵੀਲ ਚੇਅਰ ਦੀ ਬੈਟਰੀ ਕਰਕੇ ਨਾ 30 ਕਿਲੋਮੀਟਰ ਚੱਲਦੀ ਬੈਟਰੀ, ਉਹਦੇ ਹਿਸਾਬ ਨਾਲ ਮੈਂ ਦੋ ਤਿੰਨ ਔਡਰ, ਤਿੰਨ ਕੁ ਔਡਰ ਮਿਲ ਜਾਂਦੇ ਆ ਮਿਨੀਮਮ। ਤੇ ਥੋੜ੍ਹਾ ਬੈਟਰੀ ਜੇ ਐਕਸਟੈਂਡ ਹੋ ਜੇ ਨਾ ਮੇਰੀ, ਤਾਂ ਹੋ ਸਕਦਾ ਮੈਂ 8 ਘੰਟੇ ਵੀ ਕੰਮ ਕਰ ਲਾਂ, ਜਿੰਨਾ 10-12 ਔਡਰ ਲੱਗ ਜਾਣਗੇ ਵਧੀਆ। ਤੇ ਥੋੜ੍ਹਾ ਬੈਟਰੀ ਕਰਕੇ ਮੈਂ ਘੱਟ ਹੀ ਔਡਰ ਲੈ ਰਿਹਾ, ਕਿਉਂਕਿ ਤੁਹਾਨੂੰ ਪਤਾ 10 ਕਿਲੋਮੀਟਰ ਜਾਣਾ, 10 ਕਿਲੋਮੀਟਰ ਆਉਣਾ, 30 ਕਿਲੋਮੀਟਰ ਸਾਰੀ ਐਵਰੇਜ ਇਹਦੀ, ਬਸ 10 ਕਿਲੋਮੀਟਰ ਦੇ ਅੰਦਰ ਹੀ ਕੰਮ ਹੁੰਦਾ ਮੇਰੇ ਕੋਲ।
ਤੇ ਸੁਖਬੀਰ ਜੀ, ਮੈਨੂੰ ਦੱਸੋ ਵੀ ਕਦੀ ਇਕੱਲੇ ਬੈਠਿਆਂ ਕਦੀ ਮਨ 'ਚ ਨਾਰਾਜ਼ਗੀ ਹੁੰਦੀ ਹੈ ਚੀਜ਼ ਨੂੰ ਲੈ ਕੇ, ਜਾਂ ਰੱਬ ਨਾਲ ਵੀ ਕਦੇ ਗੁੱਸਾ ਗਿਲਾ ਸ਼ਿਕਵਾ ਕਰਦੇ ਹੋ ਕਿਤੇ ਵੀ ਰੱਬਾ ਕਿਹੜੇ ਦਿਨ ਲਿਆ ਤੇ ਹੀ, ਬੜਾ ਸੋਹਣਾ ਸਿਹਤ ਸੀ, ਬੜਾ ਸੋਹਣਾ ਸਰੀਰ ਦਿੱਤਾ ਸੀ, ਭਾਵੇਂ ਤੇਰਾ ਦਿੱਤਾ ਸੀ, ਪਰ ਇਹ ਕੀ ਹਾਲਾਤ ਬਣਾਤੇ ਨੇ। ਹਜੇ ਤੇ ਬਹੁਤ ਸੁਪਨੇ ਦੇਖੇ ਸੀ ਜ਼ਿੰਦਗੀ ਦੇ, ਬੜੀ ਜ਼ਿੰਦਗੀ 'ਚ ਕਮਾਈਆਂ ਕਰਨੀਆਂ ਸੀ, ਬੜੀਆਂ ਜ਼ਿੰਦਗੀ 'ਚ ਚੜ੍ਹਾਈਆਂ ਕਰਨੀਆਂ ਸੀ, ਪੈਸਾ ਕਮਾਉਣਾ ਸੀ। ਕਦੀ ਹੁੰਦਾ ਕਦੀ ਇਕੱਲੇ ਬਹਿ ਕੇ ਸੋਚਦੇ ਹੋ ਇਹ ਚੀਜ਼ ਨੂੰ?
ਇਹ ਜਦੋਂ ਸੱਟ ਲੱਗੀ 7-8 ਸਾਲ ਤਾਂ ਸੋਚਿਆ ਹੀ ਸੋਚਿਆ ਸੀ, ਬਹੁਤ ਸੋਚਿਆ ਸੀ, ਕਿਉਂਕਿ ਉਦੋਂ ਦਿਮਾਗ ਕੰਮ ਕਰਨੋਂ ਗਿਆ ਸੀ, ਕਿਉਂਕਿ ਮੈਂ ਫਿਰਨ ਤੁਰਨ ਵਾਲਾ ਕੰਮ, ਤੁਹਾਨੂੰ ਪਤਾ ਜਿਹੜਾ ਬੰਦਾ ਫੀਲਡ 'ਚ ਕੰਮ ਕਰਨ ਵਾਲਾ ਯਕਦਮ ਘਰੇ ਬਹਿ, ਇੱਕ ਤਾਂ ਮੈਨੂੰ ਡਿਪਰੈਸ਼ਨ ਦੀ ਬਿਮਾਰੀ ਵੀ ਹੋ ਚੁੱਕੀ ਹੈ, ਡਿਪਰੈਸ਼ਨ ਵੀ ਜਾ ਚੁੱਕਿਆ 2-3 ਵਾਰਾਂ। ਫਿਰ ਸਮਝਾ ਲਿਆ ਖੁਦ ਨੂੰ ਵੀ ਨਹੀਂ ਯਾਰ, ਇੱਦਾਂ ਕਰਨਾ ਕੁਛ ਨਹੀਂ ਹੈ, ਜੇ ਰੱਬ ਨੇ ਬਚਾਇਆ, ਇਹ ਘਰ ਦੇ ਖੁਸ਼ ਹੈ ਵੇਖ ਕੇ, ਜੇ ਮੈਂ ਇੱਦਾਂ ਸੋਚ ਸੋਚ ਕੇ ਬਿਮਾਰ ਪੈ ਗਿਆ ਨਾ, ਫਿਰ ਹੋਰ ਜ਼ਿਆਦਾ ਟੁੱਟ ਜਾਣਗੇ। ਹੁਣ ਚਲੋ ਮੈਂ ਹੁਣ ਬਾਹਰ ਨਿਕਲਿਆ, ਮੈਨੂੰ ਬੋਲਦੇ ਨੂੰ ਵੇਖਦੇ ਆ, ਜਾਂਦੇ ਨੂੰ ਵੇਖਦੇ, ਖੁਸ਼ ਹੁੰਦੇ ਆ। ਇਸ ਕਰਕੇ ਉਹ ਸੋਚਣਾ ਬੰਦ ਕਰਤਾ। ਪਹਿਲੀ ਗੱਲ ਤਾਂ ਮੈਂ ਇਕੱਲਾ ਰਹਿੰਦਾ ਹੀ ਨਹੀਂ ਹੁਣ, ਜਾਂ ਗੁੜੀਆ ਕੋਲੇ ਹੁੰਦੀ ਹੱਸ ਖੇਡ ਲਈਦਾ, ਵੀ ਇਕੱਲੇ ਰਵਾਂਗਾ ਤਾਂ ਸੋਚੀ ਜਾਵਾਂਗਾ। ਬਸ ਇਹ ਕਿ ਇਕੱਲਾ ਰਹਿਣਾ ਬੰਦ ਕਰਤਾ ਮੈਂ ਹੁਣ। ਉਹ ਥੋੜ੍ਹਾ ਪਾਠ ਕਰ ਲਈਦਾ ਅਰਮਾਨ ਨਾਲ, ਵਧੀਆ ਰਿਲੈਕਸ ਹੋ ਜਾਈਦਾ, ਕਿ ਇਹੋ ਜਿਹੀ ਕੋਈ ਦਿੱਕਤ ਨਹੀਂ। ਜ਼ਿਆਦਾ ਸੋਚਣ ਨਾਲ ਬੰਦਾ ਜਾਂ ਡਿਪਰੈਸ਼ਨ ਦੀ ਬਿਮਾਰੀ ਪੈ ਜਾਂਦੀ ਹੈ ਅਤੇ ਜਾਂ ਸੋਚਣ ਨਾਲ ਕੋਈ ਫਰਕ ਨਹੀਂ ਪੈਣਾ।
ਕੀ ਲੱਗਦਾ ਵੀ ਮਾਂ-ਬਾਪ ਦੇ ਸਹਾਰਾ ਬਣੇ ਹੋ, ਉਹਨਾਂ ਦੀ ਪਰਵਰਿਸ਼ ਕਰ ਰਹੇ ਹੋ? ਅਸੀਂ ਦੇਖਿਆ ਵੀ ਬਜ਼ੁਰਗ ਮਾਂ-ਬਾਪ ਨੇ, ਇੱਕ ਤੁਹਾਡਾ ਸਹਾਰਾ ਮਾਂ-ਬਾਪ ਨੂੰ। ਕੀ ਲੱਗਦਾ ਵੀ ਉਹਨਾਂ ਦਾ ਹੁਣ ਬੁਢੇਪੇ ਵਿੱਚ ਜਿਹੜਾ ਉਹਨਾਂ ਦਾ ਸੁਪਨਾ ਸੀ ਉਹ ਤੁਸੀਂ ਪੂਰਾ ਵੀ ਕਰੋਗੇ? ਹੁਣ ਮਿਹਨਤ ਕਰ ਰਹੇ ਹੋ, ਰੋਜੀ ਰੋਟੀ ਜੋਗੇ ਹੋ ਗਏ ਤੁਸੀਂ ਹੁਣ।
ਬਿਲਕੁਲ ਜੀ, ਮਾਲਕ ਦਾ ਸ਼ੁਕਰ ਹੈ ਜੀ, ਜੇ ਆਪਾਂ 100 ਰੋਜ਼ ਦਾ 100 ਕਮਾਉਣ ਲੱਗ ਪਏ ਹਾਂ, ਅੱਜ 100 ਕਮਾਉਂਦੇ ਹਾਂ, ਕੱਲ੍ਹ ਨੂੰ 200 ਵੀ ਕਮਾ ਲਾਂਗੇ, ਜੇ 3000 ਕਮਾ ਲਿਆ, ਕੱਲ੍ਹ ਨੂੰ 10,000 ਕਮਾ ਲਾਂਗੇ। ਜੇ ਪੈਸਾ ਸਭ ਕੋਈ ਕੰਮ ਆ ਜਾਂਦਾ। ਬੁਢਾਪੇ 'ਚ ਚਲੋ ਪੈਸਾ ਹੀ ਕੰਮ ਆਉਂਦਾ, ਬਿਮਾਰੀਆਂ ਸੌ ਹੋ ਜਾਂਦੀਆਂ ਬੁਢਾਪੇ 'ਚ। ਕਿ ਚਲੋ ਉਹਨਾਂ ਨੂੰ ਖੁਸ਼ੀ ਆਈ, ਘਰੋਂ ਨਿਕਲਿਆ ਤਾਂ ਹੋਇਆ, ਜ਼ਿਆਦਾ ਨਹੀਂ ਥੋੜ੍ਹੇ ਤਾਂ ਲੈ ਕੇ ਆਊਗਾ ਹੀ ਆ। ਪਹਿਲੀ ਗੱਲ ਤਾਂ ਮੰਗਦੇ ਤਾਂ ਨਹੀਂ ਆ, ਪਰ ਫਿਰ ਵੀ ਆਪਣੇ ਹੱਥੀਂ ਉਹਨਾਂ ਨੂੰ ਫੜਾਊਂਗਾ ਤਾਂ ਖੁਸ਼ ਤਾਂ ਹੋਣਗੇ।
ਕਿ ਇੰਨੇ ਹੀ ਕਮਾਏ ਆ, ਮੈਂ ਚਲੋ ਲਓ, 7-9 ਸਾਲ ਕੱਢੇ ਬੈੱਡ 'ਤੇ, ਤੁਹਾਡੇ ਕੋਲ ਲੈ ਕੇ ਵਰਤਦਾ ਰਿਹਾ, ਹੁਣ ਬਾਹਰ ਨਿਕਲਿਆ, ਚਲੋ ਲਓ ਤੁਸੀਂ ਵੀ ਖੁਸ਼ ਹੋਣਗੇ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਇਸ ਨੌਜਵਾਨ ਦੇ ਨਾਲ, ਜਿਹੜਾ ਕਿ ਇੱਕ ਬਹਾਦਰ ਮੈਂ ਨੌਜਵਾਨ ਕਹੂੰਗਾ। ਜ਼ਿੰਦਗੀ ਦੀ ਮੌਤ ਦੀ ਲੜਾਈ ਲੜੀ ਇਸ ਨੌਜਵਾਨ ਨੇ। ਪਿਛਲੇ 9 ਸਾਲ ਤੋਂ ਮੰਜੇ ਤੇ ਪਿਆ, ਪਰ ਹਾਲਾਤ ਤੁਸੀਂ ਦੇਖ ਸਕਦੇ ਹੋ ਵੀ ਫਿਰ ਵੀ ਜ਼ਿੰਦਗੀ ਦੀ ਜਿਹੜੀ ਲੜਾਈ ਆ, ਇਹ ਨੌਜਵਾਨ ਜਿੱਤ ਗਿਆ ਅਤੇ ਨਵੀਂ ਜ਼ਿੰਦਗੀ ਦੀ ਜਿਹੜੀ ਸ਼ੁਰੂਆਤ ਕੀਤੀ ਇਸ ਨੌਜਵਾਨ ਨੇ। ਤੁਸੀਂ ਦੇਖ ਸਕਦੇ ਹੋ ਵੀ ਅੱਜ ਜਮੈਟੋ ਦਾ ਕੰਮ ਕਰ ਰਿਹਾ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਵਾਸਤੇ, ਮਾਤਾ ਪਿਤਾ ਦੀ ਖੁਸ਼ੀ ਵਾਸਤੇ। ਅਤੇ ਇਸ ਨੌਜਵਾਨ ਦਾ ਕਹਿਣਾ ਵੀ ਕਦੀ ਵੀ ਭੀਖ ਮੰਗ ਕੇ ਜਾਂ ਕਿਸੇ ਕੋਲ ਪੈਸੇ ਮੰਗ ਕੇ ਨਹੀਂ ਕਰਨਾ, ਮਿਹਨਤ ਕਰਕੇ ਆਪਣਾ ਜਿਹੜਾ ਰੋਜੀ ਰੋਟੀ ਕਮਾਉਣੀ ਆ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਅਜਿਹੇ ਨੌਜਵਾਨਾਂ ਦਾ ਹੌਸਲਾ ਅਫਜ਼ਾਈ ਕਰਨ ਵਾਸਤੇ ਹਿੰਮਤ ਦਿਆ ਕਰੋ ਅਤੇ ਇਹਨਾਂ ਦਾ ਜਿਹੜਾ ਕਿ ਐਪਰੀਸ਼ੀਏਟ ਕਰਿਆ ਕਰੋ, ਤਾਂ ਜੋ ਕਿ ਨੌਜਵਾਨ ਨੂੰ ਹੌਸਲਾ ਮਿਲ ਸਕੇ ਅਤੇ ਨਵੀਂ ਜ਼ਿੰਦਗੀ ਦੀ ਜਿਹੜੇ ਕਿ ਰਾਹਾਂ ਵੱਲ ਤੁਰ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, ਅੰਮ੍ਰਿਤਸਰ ਤੋਂ। ਇੱਕ।